ਦੋਸਤੋ, ਇੱਕ ਇੰਟਰਵਿਊ ਸੋਸ਼ਲ ਮੀਡੀਆ ਤੇ ਬੜੀ ਚਰਚਾ ਦੇ ਵਿੱਚ ਹੈ। ਪੱਤਰਕਾਰ ਸਿਮਰਨਜੋਤ ਸਿੰਘ ਮੱਕੜ ਦੇ ਵੱਲੋਂ K P S Gill ਦੇ ਭਰਾ ਅਤੇ ਉਹਨਾਂ ਦੀ ਭਰਜਾਈ ਦੇ ਨਾਲ ਜਿਹੜੀ ਹੋਈ ਹੈ, ਉਹਦੇ ਵਿੱਚ ਚਰਚਾ ਕਰਨੀ ਬਣਦੀ ਆ, ਕਿਉਂਕਿ ਉਹਨਾਂ ਨੇ ਦੋ ਵਿਸ਼ੇ ਉਹਦੇ 'ਚ ਛੇੜੇ ਆ, ਸੁਪਰ ਕਾਪ ਤੇ ਪੰਜਾਬ ਦਾ ਬੁੱਚੜ, ਕਿਉਂਕਿ ਕਿਤਾਬਾਂ ਵੀ ਲਿਖੀਆਂ ਜਾ ਚੁੱਕੀਆਂ। ਹੁਣ ਕਿੰਨਾਂ ਲਈ ਉਹ ਸੁਪਰ ਕਾਪ ਆ ਤੇ ਕਿੰਨਾਂ ਲਈ ਉਹ ਬੁੱਚੜ ਆ, ਚਰਚਾ ਆਪਾਂ ਅੱਜ ਇਹਦੇ ਉੱਤੇ ਕਰਨੀ ਆ। ਉਹਨਾਂ ਦਾ ਭਰਾ ਇੱਕ ਜ਼ਿਕਰ ਕਰਦਾ, ਕਹਿੰਦਾ ਵੀ ਬਹੁਤ ਸਾਰੇ ਲੀਡਰ, ਖਾਸ ਕਰਕੇ ਉਹ ਅਕਾਲੀਆਂ ਦਾ ਜ਼ਿਕਰ ਕਰਦਾ ਵੀ ਅਕਾਲੀ ਲੀਡਰ ਜਦੋਂ ਸਾਨੂੰ ਗੁਰਦੁਆਰਿਆਂ ਦੇ ਵਿੱਚ ਜਾਂਦੇ ਅਸੀਂ, ਤੇ ਉਹ ਕਹਿੰਦਾ ਵੀ ਮੈਨੂੰ ਕੁਛ ਬਹੁਤ ਅਕਾਲੀ ਲੀਡਰਾਂ ਨੇ ਇਹ ਗੱਲ ਕਹੀ ਵੀ ਜੇ ਅੱਜ ਅਸੀਂ ਬੈਠੇ ਹਾਂ ਤੇ ਜੇ ਅੱਜ ਅਸੀਂ ਇੱਥੇ ਤੁਹਾਡੇ ਸਾਹਮਣੇ ਫਿਰ ਰਹੇ ਹਾਂ ਤੇ ਇਹ K P S Gill ਦੀ ਮਿਹਰਬਾਨੀ ਹੈ। ਹੁਣ ਦੋਨੇ ਧਿਰਾਂ, ਇੱਕ ਕਾਂਗਰਸ ਦੀ ਸਰਕਾਰ ਵੇਲੇ ਉਹਨੂੰ ਐਕਸਟੈਂਸ਼ਨ ਮਿਲਣੀ, ਜਿਹੜੀ ਐਕਸਟੈਂਸ਼ਨ ਦਿੱਤੀ ਗਈ ਉਹਨੂੰ, ਇਹਨਾਂ ਦੇ ਵੱਲੋਂ ਉਹਦੀ ਸਪੋਰਟ ਕਰਨੀ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਕਤਲ ਵਾਲੇ ਦਿਨ ਪ੍ਰਕਾਸ਼ ਸਿੰਘ ਬਾਦਲ ਦਾ ਉਹਦੀ ਕੋਠੀ 'ਚ ਹਾਜ਼ਰ ਹੋਣਾ, ਜਿਹੜੇ ਕਿ ਸਬੂਤ ਪਏ ਆ, ਤਿਵਾੜੀ ਸਾਹਿਬ ਦੀ ਰਿਪੋਰਟ ਦੇ ਵਿੱਚ ਇਹ ਚੀਜ਼ਾਂ ਸਾਰੀਆਂ ਦਰਜ ਆ। ਇਦੋਂ ਵੱਡੇ ਸਬੂਤ ਹੋਰ ਕੋਈ ਨਹੀਂ ਹੋ ਸਕਦੇ। ਹੁਣ ਕਿੰਨਾਂ ਲਈ ਉਹ ਸੁਪਰ ਕਾਪ ਸੀ ਤੇ ਕਿੰਨਾਂ ਲਈ ਉਹ ਬੁੱਚੜ ਸੀ, ਇਹਦੇ ਉੱਤੇ ਚਰਚਾ ਕਰਨੀ ਜ਼ਰੂਰ ਬਣਦੀ ਆ। ਸਾਡੀ ਇੱਕ ਸਿੱਖ ਕੌਮ ਦੇ ਵਿੱਚ ਬਦਕਿਸਮਤੀ ਆ ਵੀ ਸਾਡੇ ਵਿੱਚ ਜਦੋਂ ਵੀ ਕਿਸੇ ਲੀਡਰ ਦਾ ਉਭਾਰ ਆਉਂਦਾ ਹੈ, ਹੁੰਦਾ ਹੈ, ਤੇ ਰਾਹ ਦੇ ਵਿੱਚ ਸਭ ਤੋਂ ਪਹਿਲੇ ਰੋੜੇ ਤੇ ਉਹਨੂੰ ਥੱਲੇ ਸੁੱਟਣ ਵਾਲਿਆਂ ਦੇ ਵਿੱਚ ਕੋਈ ਹੋਰ ਨਹੀਂ ਹੁੰਦਾ, ਸਾਡੇ ਸਿੱਖ ਹੀ ਹੁੰਦੇ ਆ। ਉੱਨੀ ਸੌ ਅਠੱਤਰ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਸਿਆਸੀ ਆਗੂ ਦੇ ਤੌਰ ਤੇ, ਲੀਡਰ ਦੇ ਤੌਰ ਤੇ ਅਤੇ ਧਾਰਮਿਕ ਆਗੂ ਦੇ ਤੌਰ ਤੇ ਬਹੁਤ ਵੱਡਾ ਉਭਾਰ ਹੁੰਦਾ ਤੇ ਸਿੱਖ ਕੌਮ ਦਾ ਬਹੁਤ ਵੱਡਾ ਹਿੱਸਾ ਜਿਹੜਾ ਉਹਨਾਂ ਨੇ ਇੱਕ ਝੰਡੇ ਦੇ ਥੱਲੇ ਇਕੱਠਾ ਵੀ ਕਰਤਾ, ਜਿਹਦੇ ਵਿੱਚ ਖਾਸ ਵਰਗ ਜਿਹੜਾ ਸੀ ਉਸ ਵੇਲੇ ਦੀ ਨੌਜਵਾਨੀ, ਜਿਹੜੀ ਉਹਨਾਂ ਤੋਂ ਪ੍ਰਭਾਵਿਤ ਵੀ ਹੋਈ, ਅੱਜ ਤੱਕ ਵੀ ਆ। ਉਹਨਾਂ ਦੇ ਉਭਾਰ ਤੋਂ ਬਾਅਦ ਰੋੜਾ ਕੌਣ, ਰੋੜੇ ਕੌਣ ਬਣੇ? ਇੱਕ ਉੱਥੇ ਬੈਠਾ, ਦੂਸਰਾ ਸੰਤ। ਹੁਣ ਇੱਕ ਸੰਤ ਦੇ ਕੋਲ ਰੂਹਾਨੀ ਗਿਆਨ ਦਾ ਮੁਸੱਜਮਾ ਮੁਜੱਸਮਾ ਸੌਰੀ, ਦੁਨਿਆਵੀ ਗਿਆਨ ਪੱਖੋਂ ਕੋਰੇ ਅਨਪੜ੍ਹ ਹੈ, ਪਰ ਉਹਨਾਂ ਦੀ ਜਿਹੜੀ ਟੀਮ ਹੈ ਉਹਦੇ ਵਿੱਚ ਬੜੇ ਦੂਰ ਅੰਦੇਸ਼ੀ ਬੰਦੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਇੱਕ ਸਰਦਾਰ ਕਪੂਰ ਸਿੰਘ ਆਈ ਸੀ ਐਸ, ਜਿਹੜੇ ਕਾਬਲ ਅਫਸਰ, ਵਿਦਵਾਨ ਔਰ ਕਾਬਲ ਸਿਆਸਤਦਾਨ, ਭਾਈ ਹਰਮੰਦਰ ਸਿੰਘ ਸੰਧੂ ਵਰਗੇ ਪੜ੍ਹੇ ਲਿਖੇ ਨੌਜਵਾਨ, ਭਾਈ ਅਮਰੀਕ ਸਿੰਘ ਵਰਗੇ, ਡਾਕਟਰ ਸੋਹਣ ਸਿੰਘ ਉਹਨਾਂ ਚੋਂ ਇੱਕ, ਤੇ ਇੱਕ ਇਤਿਹਾਸਕਾਰ ਜਿਹੜਾ ਸਰਦਾਰ ਜਸਵੰਤ ਸਿੰਘ ਕਮਲ, ਉਹ ਵੀ ਸੰਤਾਂ ਦੇ ਬਹੁਤ ਕਰੀਬੀ ਰਿਹਾ।
ਹੁਣ ਜਿਹੜਾ ਰਾਹ ਦੇ ਵਿੱਚ ਰੋੜੇ ਖੜੇ ਕਰਨ ਵਾਲਾ ਸਾਧ ਹੈ, ਉਹਦੇ ਕੋਲੇ ਵੀ ਲੋਕ ਉਹੋ ਜਿਹੇ ਹੀ ਆ। ਉਹਦੇ ਕੋਲੇ ਛਲ ਕਪਟ, ਫਰੇਬੀ, ਸਿਆਸੀ ਤਿਕੜਮਬਾਜ਼ੀਆਂ ਦੇ ਮਾਹਰ, ਉਹ ਟੋਲਾ ਉਹਦੇ ਕੋਲ। ਤੇ ਨਤੀਜਾ ਕੀ ਨਿਕਲਦਾ? ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ। ਇੱਕ ਆਪਦੀ ਕੀਤੀ ਹੋਈ ਅਰਦਾਸ ਤੇ ਪੂਰਾ ਉਤਰ ਗਿਆ, ਤੇ ਇੱਕ ਜਿਹੜੇ ਅਰਦਾਸ ਦੇ ਵਿੱਚ ਝੂਠੇ ਮੂਠੇ ਖੜੇ ਸੀ, ਉਹ ਉਹ ਕੀ ਉਹਨਾਂ ਦਾ ਰੋਲ ਸਾਹਮਣੇ ਆਇਆ ਤੁਹਾਨੂੰ ਸਭ ਨੂੰ ਪਤਾ, ਮੈਨੂੰ ਜ਼ਿਆਦਾ ਉੱਤੇ ਕਹਿਣ ਦੀ ਲੋੜ ਨਹੀਂ। ਉਹ ਸੁਪਰ ਕਾਪ ਵਾਲਾ ਟੋਲਾ। ਹੁਣ ਜਿਹੜੇ ਸੰਤ ਜਰਨੈਲ ਸਿੰਘ ਦੀ ਬੁੱਕਲ ਚੋਂ ਚੁਰਾਸੀ ਦੇ ਅਟੈਕ ਤੋਂ ਬਾਅਦ ਨਿਕਲੇ, ਜਿਨ੍ਹਾਂ ਲਈ ਉਹ ਬੁੱਚੜ ਸਾਬਤ ਹੋਇਆ, ਜਿਹੜੇ ਮੰਨਦੇ ਵੀ ਆ, ਵੱਡੀ ਧਿਰ ਅੱਜ ਉਹਨੂੰ ਮੰਨਦੀ ਆ, ਕਿਉਂਕਿ ਸਿੱਖਾਂ ਦੇ ਵਿੱਚ ਬਹੁਤ ਮਹਾਨ ਵੱਡੇ ਲੋਕ ਪੈਦਾ ਹੋਏ ਆ, ਇਹ 'ਚ ਕੋਈ ਸ਼ੱਕ ਨਹੀਂ। ਇਸ ਸਦੀ ਦਾ ਯੁੱਗ ਪੁਰਸ਼ ਸਾਬਤ ਹੋਇਆ ਡਾਕਟਰ ਮਨਮੋਹਨ ਸਿੰਘ, ਪਰ ਉਹ ਪੰਜਾਬ ਤੇ ਕੌਮ ਲਈ ਨਹੀਂ ਇੰਨਾ ਕਰ ਸਕਿਆ ਜਿੰਨਾ ਨੂੰ ਕਰਨਾ ਚਾਹੀਦਾ ਸੀ। ਇਸੇ ਤਰ੍ਹਾਂ ਐਡੀਸਨ ਨੂੰ ਦੁਨੀਆ ਦਾ ਬੱਚਾ ਬੱਚਾ ਜਾਣਦਾ, ਬਲਬ ਦੀ ਖੋਜ ਜਿਨ੍ਹਾਂ ਨੇ ਕੀਤੀ ਸੀ, ਸਾਇੰਸਦਾਨ ਸਨ, ਉਹਨਾਂ ਤੋਂ ਕਿਤੇ ਵੱਧ ਕਿਤੇ ਵੱਧ ਖੋਜਾਂ ਕਰਨ ਵਾਲਾ ਸ਼ਿਵਤੇਗ ਸਿੰਘ, ਗੁਰਤੇਗ ਸਿੰਘ ਸੰਧੂ, ਜਿਹਦੇ ਤੇਰਾਂ ਸੌ ਖੋਜਾਂ ਦੇ ਪੇਟੈਂਟ ਨਾਮ ਤੇ ਆ। ਐਨ ਐਸ ਕਪਾਨੀ, ਜਿਹੜੇ ਕਿ ਮੋਗੇ ਤੋਂ ਸੀ, ਉਹਨਾਂ ਨੂੰ ਕੋਈ ਮੋਗੇ 'ਚ ਹੀ ਨਹੀਂ ਜਾਣਦਾ, ਜਿਹੜਾ ਆਪਣੇ ਨੈੱਟ ਚੱਲਦਾ, ਜਿਹੜੀ ਫਾਈਬਰ ਇੰਟਰਨੈਟ ਦੀ ਹੈਗੀ ਸਾਰੀ, ਉਹ ਉਹਨਾਂ ਦੀ ਖੋਜ ਆ। ਜਿਨ੍ਹਾਂ ਨੇ ਏ ਟੀ ਐਮ ਮਸ਼ੀਨ ਬਣਾਈ, ਉਹ ਚਾਹਲ ਸਾਹਿਬ ਨੇ। ਪਰ ਇਹਨਾਂ ਨੂੰ ਕਿਉਂ ਨਹੀਂ ਜਾਣਦਾ? ਸਿੱਖਾਂ ਦਾ ਕੋਈ ਬੱਚਾ ਵੀ ਨਹੀਂ ਜਾਣਦਾ। ਐਡੇ ਵੱਡੇ ਵਿਗਿਆਨੀ ਐਡੀਸਨ ਨੂੰ ਬੱਚਾ ਬੱਚਾ ਜਾਣਦਾ। ਕਾਰਨ ਕੀ? ਉਹ ਸਿੱਖ ਬਹੁਤ ਵੱਡੇ ਬਣ ਗਏ ਦੁਨਿਆਵੀ ਤੌਰ ਤੇ, ਵੱਡਿਆਂ ਅਹੁਦਿਆਂ ਤੇ ਪਹੁੰਚ ਗਏ, ਵੱਡੀਆਂ ਖੋਜਾਂ ਕਰ ਲਈਆਂ, ਪਰ ਨਾ ਆਪਣੀ ਕੌਮ ਦੇ ਕੰਮ ਆਏ, ਨਾ ਆਪਣੇ ਧਰਮ ਦੇ ਕੰਮ ਆਏ ਤੇ ਨਾ ਹੀ ਆਪਣੇ ਪੰਜਾਬ ਦੇ ਕੰਮ ਕਿਸੇ ਆਏ। ਇਸ ਕਰਕੇ ਉਹਨਾਂ ਨੂੰ ਕੋਈ ਜਾਣਦਾ ਤੱਕ ਵੀ ਨਹੀਂ। ਹਾਲਾਂਕਿ ਇਹ ਚੀਜ਼ਾਂ ਦੱਸਣੀਆਂ ਬਣਦੀਆਂ, ਚਲੋ ਜਿਹੜੇ ਖਿੱਤੇ 'ਚ ਦੀ ਖੋਜ ਆ। ਹੁਣ ਐਵੇਂ ਇੱਕ ਸਾਡੇ 'ਚ ਗਦਾਰਾਂ ਦੀ ਜਿਹੜੀ ਬਹੁਤ ਵੱਡੀ, ਇੱਕ ਗਦਾਰਾਂ ਦਾ ਇੱਕ ਟੋਲਾ, ਇੱਕ ਵਫਾਦਾਰਾਂ ਦਾ। ਹੁਣ ਜਿਹਨੂੰ ਅਸੀਂ ਗਦਾਰ ਕਹਿੰਦੇ ਆ, ਜਿਨ੍ਹਾਂ ਨੂੰ ਅਸੀਂ, ਉਹਨਾਂ ਲਈ ਉਹ ਸੁਪਰ ਕੌਪ ਆ। ਜਿਹੜੇ ਕੌਮ ਦੇ ਵਫਾਦਾਰ ਸੀ, ਕੌਮ ਦੀ ਖਾਤਰ ਆਪਦਾ ਸਭ ਕੁਝ ਹੀ ਵਾਰ ਗਏ, ਜਿਹੜੇ ਉਹਦੇ ਤਸ਼ੱਦਦ ਦਾ ਸ਼ਿਕਾਰ ਹੋਏ, ਜਿਨ੍ਹਾਂ ਸਰਦਾਰ ਜਸਵੰਤ ਸਿੰਘ ਖਾਲੜਾ ਇੱਕ ਨੇ, ਜਿਹੜੇ ਅੱਜ ਕੈਦ ਕੱਟ ਰਹੇ ਆ ਮੁਲਾਜ਼ਮ। ਮੈਂ ਜਦੋਂ ਮੋਹਾਲੀ ਬਦਲਿਆ ਤੇ ਮੈਂ ਉੱਥੇ ਗੁਰਮੀਤ ਸਿੰਘ ਪਿੰਕੀ ਦੀ ਰਿਹਾਇਸ਼ ਆ ਨੇੜੇ ਹੀ, ਮੈਨੂੰ ਮਿਲਦਾ ਰਹਿੰਦਾ ਸੀ ਉੱਥੇ ਆਮ ਹੀ ਉਹ। ਕਈ ਵਾਰੀ ਉਹਦੇ ਨਾਲ ਬਹਿ ਕੇ ਗੱਲਾਂ ਬਾਤਾਂ ਵੀ ਹੋਈਆਂ, ਬਹੁਤ ਕੁਛ ਉਹ ਦੱਸ ਵੀ ਗਿਆ ਸਾਨੂੰ। ਮੈਂ ਤਾਂ ਕਹਿੰਦਾ ਚੰਗੀ ਗੱਲ ਆ ਜੇ ਜਾਂਦਾ ਜਾਂਦਾ ਇੰਨਾ ਕੁਛ ਲੋਕਾਂ ਦੇ ਨੌਜਵਾਨੀ ਨੂੰ ਜਾਣੂ ਕਰਵਾ ਗਿਆ। ਨੌਜਵਾਨੀ ਨੂੰ ਇਹਨਾਂ ਚੀਜ਼ਾਂ ਤੋਂ ਸਮਝਣਾ ਚਾਹੀਦਾ।
ਹੁਣ K P S Gill ਵਰਗਾ ਬੰਦਾ ਅਸਾਮ ਦੇ ਵਿੱਚ ਫੇਲੀਅਰ ਆ, ਪੰਜਾਬ ਦੇ ਵਿੱਚ ਆ ਕੇ ਕਾਮਯਾਬ ਕਿਉਂ ਹੋਇਆ? ਪੰਜਾਬ ਤੋਂ ਬਾਅਦ ਦੋ ਤਜਰਬੇ ਹੋਰ ਆ ਉਹਦੇ। ਜੰਮੂ ਕਸ਼ਮੀਰ ਦੇ ਵਿੱਚ ਉਹਨੂੰ ਸੁਰੱਖਿਆ ਐਡਵਾਈਜ਼ਰ ਦੇ ਤੌਰ ਤੇ ਲਾਇਆ ਜਾਂਦਾ, ਸਿਕਿਉਰਿਟੀ ਐਡਵਾਈਜ਼ਰ ਦੇ ਤੌਰ ਤੇ, ਬੁਰੀ ਤਰ੍ਹਾਂ ਫੇਲ ਹੋ ਕੇ ਆਇਆ। ਛੱਤੀਸਗੜ੍ਹ ਦੇ ਗਵਰਨਰ ਦਾ ਸਲਾਹਕਾਰ ਲਾਇਆ ਜਾਂਦਾ, ਐਸੇ ਤਜਰਬੇ ਦੇ ਆਧਾਰ ਤੇ ਪੰਜਾਬ ਦੇ ਵਿਖਣੀ ਉੱਥੇ ਹੀ ਪਤਾ ਨਹੀਂ ਕੀ ਇਹ ਮਾਰਕਾ ਮਾਰ ਦੂ, ਬਿਲਕੁਲ ਫੇਲ ਹੋ ਕੇ ਆਇਆ। ਹੁਣ ਤਸ਼ੱਦਦ ਦਾ ਜਸਵੰਤ ਸਿੰਘ ਖਾਲੜਾ ਤੋਂ ਵੱਧ ਤਸ਼ੱਦਦ ਕੀ ਹੋ ਸਕਦਾ, ਬੁੱਚੜਪੁਣਾ ਕੀ ਹੋ ਸਕਦਾ? ਕੋਈ ਉਹਨੇ ਗੁਨਾਹ ਨਹੀਂ ਕੀਤਾ, ਕੋਈ ਉਹਨੇ ਕਸੂਰ ਨਹੀਂ ਕੀਤਾ, ਕੋਈ ਇੱਥੇ ਉਹਦੇ ਉਹਦੇ ਡੀਜੀਪੀ ਹੁੰਦਿਆਂ ਕੋਈ ਬੱਚਾ ਨਹੀਂ ਦੇਖਿਆ ਗਿਆ, ਕੋਈ ਬਜ਼ੁਰਗ ਨਹੀਂ ਦੇਖਿਆ ਗਿਆ, ਕੋਈ ਬੁੱਢੀ ਮਾਂ ਨਹੀਂ ਦੇਖੀ ਗਈ, ਕੋਈ ਨੌਜਵਾਨ ਕੁੜੀ ਨਹੀਂ ਦੇਖੀ ਗਈ, ਕੋਈ ਬੱਚੀ ਤੱਕ ਨਹੀਂ ਦੇਖੀ ਗਈ। ਜਿਹੜਾ ਅੱਗੇ ਆ ਗਿਆ ਸਭ ਦਾ ਨੇਸਤੋ ਨਬੂਦ ਕਰਦਾ ਉਹ ਬੰਦਾ ਤੁਰਿਆ ਗਿਆ। ਫਿਰ ਦੂਸਰਾ ਕਰੈਕਟਰ ਪੱਖੋਂ ਦੇਸ਼ ਦੀ ਸਭ ਤੋਂ ਉੱਚ ਅਦਾਲਤ ਸੁਪਰੀਮ ਕੋਰਟ ਉਹਦੀ ਸਜ਼ਾ ਨੂੰ ਬਰਕਰਾਰ ਰੱਖਦੀ ਹੈ ਰੂਪਨ ਦਿਓਲ ਬਜਾਜ ਦੇ ਕੇਸ ਵਿੱਚ। ਦੋ ਲੱਖ ਰੁਪਈਆ ਮੁਆਵਜ਼ਾ ਅਦਾ ਕਰਦਾ ਅਦਾਲਤ ਦੇ ਆਰਡਰਾਂ ਦੇ ਉੱਤੇ, ਤੇ ਕਰੈਕਟਰ ਦਾ ਇਹ ਤੋਂ ਬਾਅਦ ਠੱਪਾ ਉੱਤੇ ਕੀ ਲੱਗਣਾ? ਦੋਨੇ ਚੀਜ਼ਾਂ ਤੁਹਾਡੇ ਸਾਹਮਣੇ ਆ ਗਈਆਂ। ਇੱਕ ਆਈ ਏ ਐਸ ਅਫਸਰ ਦੇ ਨਾਲ ਇਹ ਜਿਹੀ ਘਿਨਾਉਣੀ ਹਰਕਤ ਹੋ ਸਕਦੀ ਆ, ਉਹਨੂੰ ਸੁਪਰੀਮ ਕੋਰਟ ਤੱਕ ਜਾਣਾ ਪਿਆ, ਤੇ ਕਿੰਨਾ ਪਾਵਰਫੁੱਲ ਹੋਊਗਾ ਤੁਸੀਂ ਉਹ ਅੰਦਾਜ਼ਾ ਇੱਥੋਂ ਹੀ ਲਾ ਲਓ। ਤੇ ਆਮ ਬੰਦੇ ਦਾ ਕੀ ਵੱਟਣ ਦਿੰਦਾ ਹੋਊਗਾ? ਪੰਜਾਬ ਦੇ ਵਿੱਚ ਉਹ ਕਾਮਯਾਬ ਕਿਉਂ ਹੋਇਆ? ਭਾਈ ਕਰਮਜੀਤ ਸਿੰਘ ਸੁਨਾਮ ਰਾਜੀਵ ਗਾਂਧੀ ਤੇ ਅਟੈਕ ਕਰਦੇ ਆ ਰਾਜਘਾਟ ਦੇ ਵਿੱਚ, ਤੇ ਰਾਜੀਵ ਗਾਂਧੀ ਦੇ ਪਰਿਵਾਰ ਦੇ ਵਿੱਚ ਪਹਿਲਾਂ ਉਹਨਾਂ ਦੀ ਮਾਤਾ ਦਾ ਜਿਹੜਾ ਕਤਲ ਹੋਇਆ, ਉਹਦੇ ਤੋਂ ਰਾਜੀਵ ਗਾਂਧੀ ਬੁਰੀ ਤਰ੍ਹਾਂ ਡਰ ਗਿਆ ਤੇ ਉਹਨੇ K P S Gill ਨੂੰ ਬੁਲਾਉਂਦੇ ਆ। ਇੱਕ ਕਾਂਗਰਸ ਦੇ ਵਿੱਚ ਇੱਕ ਬੜਾ ਵੱਡਾ ਲੀਡਰ ਸੀ ਜਿਹੜਾ ਇਹਦੀ ਇਹਦੀ ਸਪੋਰਟ ਕਰਦਾ ਸੀ K P S Gill ਦੀ, ਤੇ ਅਸਾਮ ਦੇ ਵਿੱਚ ਵੀ ਇਹਨੇ ਕਈ ਲੀਡਰਾਂ ਨੂੰ ਜਲੀਲ ਜਲੂਲ ਕੀਤਾ ਕਰਕੇ ਮਸ਼ਹੂਰ ਹੋਇਆ ਸੀਗਾ। ਉਹ ਉਹ ਦੂਜੀ ਹੋਰ ਕੋਈ ਗੱਲ ਨਹੀਂ ਸੀ ਉੱਥੇ, ਕਿਉਂਕਿ ਉੱਥੇ ਦੀ ਬੋਡੋ ਤੇ ਜਿਹੜੇ ਉੱਥੇ ਦੇ ਅਸਾਮ ਰਾਈਫਲਸ ਜਿਹੜੀ ਉਹ ਉੱਥੋਂ ਦੇ ਲਿਬਰੇਸ਼ਨ ਲੜਦੀਆਂ ਸੀ, ਇਹ ਇਹਦਾ ਕੁਝ ਨਹੀਂ ਵੱਟਣ ਦਿੱਤਾ ਉਹਨਾਂ ਨੇ, ਫੇਲ ਹੋ ਕੇ ਆਇਆ ਉੱਥੇ। ਬਸ ਇਹ ਸੀ ਵੀ ਲੀਡਰਾਂ ਲੂਡਰਾਂ ਨੂੰ ਇਹਨੇ ਜਲੀਲ ਕੀਤਾ ਕਰਕੇ ਤੇ ਸੈਂਟਰ ਦੇ, ਕਿਉਂਕਿ ਲੀਡਰਾਂ 'ਚ ਜੈਲਸੀ ਹੁੰਦੀ ਆ, ਉਹ ਇੱਕ ਇੱਕ ਬਾਂਹ ਫੜ ਹੀ ਲੈਂਦਾ, ਇੱਕ ਜਲੀਲ ਹੋ ਗਿਆ ਦੂਜੇ ਨੇ ਦੁਸ਼ਮਣ ਨੇ ਬਾਂਹ ਫੜ ਹੀ ਲੈਣੀ ਹੁੰਦੀ ਆ। ਉਹਨਾਂ ਨੇ ਭਾਈ ਹਰਮੰਦਰ ਸਿੰਘ ਸੰਧੂ ਤੇ ਭਾਈ ਮਨਜੀਤ ਸਿੰਘ ਜਦੋਂ ਜੋਧਪੁਰ ਜੇਲ੍ਹ ਦੇ ਵਿੱਚ ਬੰਦ ਸਨ, ਇਹਨਾਂ ਦੀ ਰਾਜੀਵ ਗਾਂਧੀ ਦੇ ਨਾਲ ਮੁਲਾਕਾਤ ਕਰਾਉਂਦਾ ਇਹ ਵੀ ਤੁਸੀਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਲਓ। ਰਾਜੀਵ ਗਾਂਧੀ ਬਹੁਤ ਡਰਿਆ ਹੋਇਆ ਤੇ ਜਿਹੜੀਆਂ ਮੰਗਾਂ ਹੈਗੀਆਂ ਉਹ ਵੀ ਹੌਲੀ ਹੌਲੀ ਮੰਨੀਆਂ ਜਾਣਗੀਆਂ ਤੁਹਾਡੀਆਂ, ਕੇਰਾਂ ਤੁਸੀਂ ਆਪਦੀ ਸਟੇਟ ਨੂੰ ਸੰਭਾਲ ਲਓ, ਤੇ ਵਰਨਾ ਵੀ ਫਿਰ ਮੈਨੂੰ ਤੁਹਾਨੂੰ ਮਾਰਨਾ ਪਊਗਾ। ਉਹਨੇ ਸਪਸ਼ਟ ਲਫ਼ਜ਼ਾਂ 'ਚ ਇਹਨਾਂ ਨੂੰ ਕਿਹਾ ਦਿੱਲੀ। ਜਦੋਂ ਇਹ ਗੱਲ ਆ ਕੇ ਭਾਈ ਹਰਮੰਦਰ ਸਿੰਘ ਸੰਧੂ ਤੇ ਖੜ ਗਈ ਵੀ ਪੜ੍ਹਿਆ ਲਿਖਿਆ ਨੌਜਵਾਨ ਆ, ਦੂਰ ਅੰਦੇਸ਼ੀ ਆ, ਸੰਤ ਜਰਨੈਲ ਸਿੰਘ ਦਾ ਕਰੀਬੀ ਆ, ਸਾਰੀ ਸਿਧਾਂਤਕ ਤੌਰ ਤੇ ਔਰ ਸਿਆਸਤ ਤੌਰ ਤੇ ਬੰਦਾ ਮਾਹਰ ਵੀ ਆ ਤੇ ਸੂਝਵਾਨ ਵੀ ਆ, ਕਿਉਂਕਿ ਫੈਡਰੇਸ਼ਨ ਦੇ ਵਿੱਚ ਜਿਹੜੀ ਉਸ ਵੇਲੇ ਦੀ ਟੀਮ ਸੀ ਬੜੇ ਪੜ੍ਹੇ ਲਿਖੇ ਨੌਜਵਾਨ ਸੀ, ਸੰਤਾਂ ਦੇ ਤਰਾਸ਼ੇ ਹੋਏ ਸੀ ਉਹ, ਕੋਈ ਸ਼ੱਕ ਨਹੀਂ ਕੀਤਾ ਜਾ ਸਕਦਾ ਉਹਨਾਂ ਤੇ। ਪਰ ਉਹਦੇ ਵਿੱਚ ਸਭ ਤੋਂ ਵੱਡਾ ਰਾਹ 'ਚ ਰੋੜਾ ਕੌਣ ਬਣਿਆ? ਭਾਈ ਮਨਜੀਤ ਸਿੰਘ। ਮੈਂ ਨਾਂ ਲੈ ਕੇ ਗੱਲਾਂ ਕਰ ਰਿਹਾ, ਕੋਈ ਸ਼ੱਕ ਹੋਵੇ ਤਾਂ ਜਿੱਥੇ ਮੇਰੇ ਨਾਲ ਮਰਜ਼ੀ ਬਹਿ ਜਾਣੇ। ਅੱਜ ਬਾਬਾ ਠਾਕਰ ਸਿੰਘ ਇਸ ਦੁਨੀਆ ਤੇ ਹੈ ਨਹੀਂ। ਬਾਬਾ ਠਾਕਰ ਸਿੰਘ ਦੀ ਕਮਜ਼ੋਰੀ ਹੀ ਸਾਡੀ ਕੌਮ ਦੀ ਬਹੁਤ ਵੱਡੀ ਬਰਬਾਦੀ ਬਣੀ ਆ। ਟਕਸਾਲ ਦੇ ਵਿੱਚ KPS ਗਿੱਲ ਦਾ ਸਿੱਧਾ ਦਖਲ ਸ਼ੁਰੂ ਹੋਇਆ ਉਹਦੇ ਵੇਲੇ 'ਚ। ਤਾਂ ਜੇ ਮੰਨਣ ਨਾ ਮੰਨਣਾ, ਭਾਈ ਮੋਹਕਮ ਸਿੰਘ ਵਰਗੇ ਨਾ ਮੰਨਣ, ਕਦੇ ਆਤਮਾ ਤੇ ਬੋਝ ਪਊਗਾ, ਮੰਨਣਗੇ ਮੰਨਣਗੇ ਲੋਕ। ਇਹ ਚੀਜ਼ਾਂ ਲੁਕੋਈਆਂ ਨਹੀਂ ਜਾ ਸਕਦੀਆਂ ਜਿਨ੍ਹਾਂ ਨੂੰ ਸੱਦ ਕੇ ਉੱਥੇ ਸਰੋਪੇ ਦਿੱਤੇ ਗਏ ਹੁਣ ਮਹਿਤੇ ਇਸ ਨੂੰ ਪੰਜਾਬ ਦੇ ਜਿਹੜੀ ਹੁਣ ਬੁੱਚੜ ਧਿਰ ਹੈ, ਜਿਹੜੀ ਧਿਰ ਦਾ ਇਹ ਬੁੱਚੜ ਹੈ, ਤੇ ਸਰੋਪੇ ਦੇਣ ਵਾਲੀ ਧਿਰ ਨੂੰ ਫਿਰ ਕਿੱਥੇ ਰੱਖੋਗੇ ਤੁਸੀਂ? ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜੇ ਹਾਲਾਤ ਬਦਲਦੇ ਆ, ਇਹ ਨੌਜਵਾਨ ਅਗਲੀ ਲੜਾਈ ਜਾਰੀ ਰੱਖਦੇ ਆ। ਉਹਨਾਂ ਦੇ ਵਿੱਚ ਇੱਕ ਸਭ ਤੋਂ ਵੱਡਾ ਨਾਂ ਸੀ ਸੁਖਦੇਵ ਸਿੰਘ ਸਖੀਰਾ। ਬਹੁਤ ਦੂਰ ਅੰਦੇਸ਼ੀ ਨੌਜਵਾਨ ਸੀ ਉਹ। ਉੱਨੀ ਸੌ ਚੁਰਾਸੀ ਦੇ ਅੱਸੀ ਦੇ ਵਿੱਚ ਉਹ ਸੰਤਾਂ ਦੇ ਕੋਲ ਆਉਂਦਾ ਹੈ ਤੇ ਚੁਰਾਸੀ ਦੇ ਅਟੈਕ ਤੋਂ ਬਾਅਦ ਤਕਰੀਬਨ ਜਿਹੜੀ ਮੂਵਮੈਂਟ ਆ ਸਾਰੀ ਉਹਨੇ ਉਹਨੇ ਤੇ ਬਾਬਾ ਗੁਰਬਚਨ ਸਿੰਘ ਮਾਨੋਚਾਹਲ, ਰੂਪ ਸਿੰਘ, ਧੰਨਾ ਸਿੰਘ, ਕਈ ਸਿੰਘ ਸੀਗੇ ਜਿਨ੍ਹਾਂ ਨੇ ਅੱਗੇ ਇਸ ਚੀਜ਼ ਨੂੰ ਸੰਭਾਲਿਆ, ਕਿਉਂਕਿ ਬਹੁਤ ਵੱਡੀ ਟ੍ਰੈਜਡੀ ਦੇ ਵਿੱਚੋਂ ਫਿਰ ਵੀ ਇਹ ਨੌਜਵਾਨ ਇੰਨੇ ਹੌਸਲੇ ਵਾਲੇ ਸੀ ਜਿਨ੍ਹਾਂ ਨੇ ਅਗਲੀ ਰਣਨੀਤੀ ਨੂੰ ਤਿਆਰ ਕੀਤਾ ਵੀ ਆਪਾਂ ਕਿਵੇਂ ਅਗਾਂਹ ਲੜਨਾ, ਕਿਵੇਂ ਸੰਭਲਣਾ। ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਸਰਬੱਤ ਖਾਲਸੇ ਤੋਂ ਬਾਅਦ ਜਦੋਂ ਅਕਾਲ ਤਖਤ ਸਾਹਿਬ ਦੀ ਦੁਬਾਰਾ ਉਸਾਰੀ ਦਾ ਜਿਹੜਾ ਮਤਾ ਪਾਸ ਹੁੰਦਾ, ਸ਼੍ਰੋਮਣੀ ਕਮੇਟੀ ਇਸ ਚੀਜ਼ ਦੇ ਖਿਲਾਫ ਸੀ, ਗਿਆਨੀ ਪੂਰਨ ਸਿੰਘ ਨੇ ਵਿੱਚ ਪੈ ਕੇ ਸਾਰਾ ਇਹ ਉਹ ਸਾਰੀ ਜਿਹੜੀ ਰਣਨੀਤੀ ਦਾ ਹੀਰੋ ਸੀਗਾ ਭਾਈ ਸੁਖਦੇਵ ਸਿੰਘ ਸਖੀਰਾ। ਸੁਖਦੇਵ ਸਿੰਘ ਸਖੀਰਾ ਉਸ ਤੋਂ ਅਗਲਾ ਜਿਹੜਾ ਪੜਾਅ ਸੀਗਾ ਇਹਨਾਂ ਦਾ, ਉਹ ਜਿਹੜੀ ਸੇਵਾ ਸੀਗੀ ਉਹ ਸੌਂਪ ਕੇ ਟਕਸਾਲ ਨੂੰ, ਅਗਲਾ ਸੀਗਾ ਸਾਰੇ ਅਕਾਲੀ ਧੜਿਆਂ ਨੂੰ ਇੱਕ ਥਾਂ ਇਕੱਠੇ ਕਰਕੇ ਸੰਯੁਕਤ ਅਕਾਲੀ ਦਲ ਬਣਾਇਆ, ਜਿਹਦੇ ਪ੍ਰਧਾਨ ਲਾਏ ਗਏ ਬਾਬਾ ਸੌਰੀ ਸਰਦਾਰ ਸਿਮਰਨਜੀਤ ਸਿੰਘ ਮਾਨ, ਜਥੇਦਾਰ ਥਾਪਿਆ ਗਿਆ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨੂੰ, ਤੇ ਸਾਰੀ ਇਹਦੇ ਸਾਰੇ ਸਾਰੇ ਇਸ ਵਰਤਾਰੇ ਦੇ ਸਰਪ੍ਰਸਤ ਬਣਾਤੇ ਬਾਬਾ ਜੋਗਿੰਦਰ ਸਿੰਘ ਜੀ, ਸੰਤ ਜਰਨੈਲ ਸਿੰਘ ਦੇ ਪਿਤਾ ਜੀ।
ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਵੀ ਤੁਸੀਂ ਪਿੰਡਾਂ 'ਚ ਜਾ ਕੇ, ਕਿਉਂਕਿ ਕੌਮ ਉਸ ਵੇਲੇ ਜਿਹੜੇ ਕੌਮ ਦੇ ਹਾਲਾਤ ਸੀਗੇ, ਅੱਜ ਦੀ ਨੌਜਵਾਨੀ ਨੂੰ ਨਹੀਂ ਇਹ ਇਸ ਚੀਜ਼ ਦਾ ਭਾਵੇਂ ਜੋ ਜੋ ਉਸ ਵੇਲੇ ਹਾਲਾਤ ਬਣੇ ਹੋਏ ਸੀ ਕੌਮ ਦੇ। ਬਾਬਾ ਜੋਗਿੰਦਰ ਸਿੰਘ ਨੇ ਇੱਕ ਪ੍ਰਚਾਰ ਮੁਹਿੰਮ ਸ਼ੁਰੂ ਕੀਤੀ, ਅੰਮ੍ਰਿਤ ਛਕਾਉਣਾ ਸ਼ੁਰੂ ਕੀਤਾ, ਪਿੰਡਾਂ ਦੇ ਵਿੱਚ ਜਾ ਜਾ ਕੇ ਬੜੀ ਮਿਹਨਤ ਬਾਬਾ ਜੀ ਨੇ ਸ਼ੁਰੂ ਕੀਤੀ, ਕਿਉਂਕਿ ਉਹਨਾਂ ਦੇ ਨਾਲ ਟੀਮ ਬੜੀ ਚੰਗੀ ਸੀ ਸਾਰੀ, ਬੜੀ ਸੂਝਵਾਨ ਟੀਮ ਸੀ। ਫਿਰ ਇੱਕ ਧਿਰ ਜਿਹੜੀ ਨਫ਼ਰਤ ਵਾਲੀ ਨਿਕਲਦੀ ਹੈ ਵਿੱਚੋਂ, ਇਹਨਾਂ ਤੋਂ ਨਹੀਂ ਬਰਦਾਸ਼ਤ ਹੋਇਆ ਵੀ ਇਹ ਤਾਂ ਟਕਸਾਲ ਤੇ ਫੈਡਰੇਸ਼ਨ ਸੁਖਦੇਵ ਸਿੰਘ ਸਖੀਰੇ ਹੁਣੀ ਤਾਂ ਫਿਰ ਇੱਕ ਮਿੱਕ ਕਰ ਗਏ, ਕੋਈ ਫਰਕ ਹੀ ਨਹੀਂ ਪੈਣ ਦਿੱਤਾ ਸੰਤਾਂ ਦੀ ਸ਼ਹੀਦੀ ਤੋਂ ਬਾਅਦ, ਉਨੀ ਚੜ੍ਹਦੀ ਕਲਾ ਦੇ ਵਿੱਚ ਹੈ। ਤੇ ਸਿਆਸੀ ਧਿਰ ਵੀ ਇੱਕ ਬਹੁਤ ਵੱਡੀ ਖੜੀ ਕਰ ਗਏ, ਜਿਹਦੇ ਵਿੱਚ ਬਾਬਾ ਜੋਗਿੰਦਰ ਸਿੰਘ ਜੀ ਦੀ ਰਹਿਨਮਾਈ ਦੇ ਹੇਠ ਸਿਮਰਜੀਤ ਸਿੰਘ ਜੀ ਮਾਨ, ਕਿਉਂਕਿ ਜੇ ਮੈਂ ਉਹ ਨਾਂ ਲਊਂਗਾ ਤੇ ਉਹ ਜ਼ਿਆਦਾ ਹੋ ਜਾਣੇ ਆ, ਫਿਰ ਉਹ ਟਾਈਮ ਜ਼ਿਆਦਾ ਲੱਗ ਜੂ, ਤੇ ਮੈਂ ਤੁਹਾਨੂੰ ਉਹ ਸਾਰਾ ਤੁਸੀਂ ਪੜ੍ਹ ਲਿਓ। ਤੇ ਪਹਿਲਾਂ ਤੁਸੀਂ ਇਹ ਉਹ ਨੌਜਵਾਨ ਸਨ ਭਾਈ ਸੁਖਦੇਵ ਸਿੰਘ ਸਖੀਰਾ, ਬੜਾ ਚੜ੍ਹਦੀ ਕਲਾ ਵਾਲਾ ਇਹ ਨੌਜਵਾਨ ਸੀ ਤੇ ਸਾਰਿਆਂ ਦੇ ਮਨ ਦੇ ਵਿੱਚ ਇਹਦੇ ਬਾਰੇ ਇਹ ਸੀ ਵੀ ਸੰਤ ਜਰਨੈਲ ਸਿੰਘ ਤੋਂ ਬਾਅਦ ਜੇ ਕੋਈ ਆਗੂ ਆ, ਤੇ ਜਿਹਨੂੰ ਮੰਨ ਵੀ ਲਿਆ ਸੀ ਸਾਰਿਆਂ ਨੇ, ਕਿਉਂਕਿ ਆਗੂ ਦੇ ਵਿੱਚ ਗੁਣ ਹੁੰਦੇ ਆ ਨਾ। ਪਹਿਲਾਂ ਤਾਂ ਹੁੰਦਾ ਆਗੂ ਦਾ ਤਿਆਗ, ਵੀ ਇਹਨਾਂ ਨੇ ਸੇਵਾ ਆਰੰਭ ਕਰਾਤੀ ਆਪ ਪਾਸੇ ਵੀ ਮੈਂ ਲੀਡਰ ਨਹੀਂ ਬਣਨਾ। ਸੰਯੁਕਤ ਅਕਾਲੀ ਦਲ ਖੜਾ ਕਰ ਲਿਆ, ਮੈਂ ਲੀਡਰ ਨਹੀਂ ਬਣਨਾ। ਸਮਝ ਲਿਓ ਵੀ ਜਿਹੜਾ ਬੰਦਾ ਕਹੇ ਵੀ ਮੈਂ ਲੀਡਰ ਨਹੀਂ ਬਣਨਾ, ਉਹਦੇ ਵਿੱਚ ਲੀਡਰਾਂ ਵਾਲੇ ਗੁਣ ਹੁੰਦੇ ਆ, ਸਪੂਰਨ ਹੁੰਦਾ, ਨਿਪੁੰਨ। ਤੇ ਅੱਜ ਸਾਡੇ 'ਚ ਏਕਤਾ ਕਿਉਂ ਨਹੀਂ ਹੋ ਰਹੀ? ਏਕਤਾ ਦੀ ਗੱਲ ਚੱਲਦੀ ਹੈ ਤੇ ਖੜਦੀ ਕਿੱਥੇ ਆ ਕੇ ਵੀ ਸਾਡੇ ਧੜੇ ਨੂੰ ਲੀਡਰ ਮੰਨ ਲਓ, ਅਸੀਂ ਤਿਆਰ ਹਾਂ। ਦੂਜਾ ਇਹ ਚੀਜ਼ ਨੂੰ ਕਬੂਲਣ ਨੂੰ ਤਿਆਰ ਹੀ ਨਹੀਂ। ਫਿਰ ਕਿਵੇਂ ਉਹ ਅਕਾਲੀ ਦਲ ਵੀ ਖੇਰੂ ਖੇਰੂ ਹੋਇਆ। ਫਿਰ ਜਦੋਂ KPS ਗਿੱਲ ਨੇ ਭਾਂਪ ਲਿਆ ਵੀ ਇਹਨਾਂ ਵਿੱਚੋਂ ਇੱਕ ਧਿਰ ਮੇਰੇ ਕੰਮ ਦੀ ਹੈਗੀ ਆ ਤੇ ਮੈਂ ਤਾਂ ਆਪੇ ਕਾਮਯਾਬ ਹਾਂ, ਜਿਹੜੀ ਮਿਹਨਤ ਉਹਨੂੰ ਕਰਨੀ ਪੈਣੀ ਸੀ ਉਹ ਤਾਂ ਇਹਨਾਂ ਨੇ ਉਹਨੂੰ ਪਰੋਸ ਕੇ ਹੀ ਦੇ ਦਿੱਤੀ। ਉੱਨੀ ਸੌ ਅਠਾਸੀ ਚੋਂ ਪੰਜਾਬ ਦਾ ਡੀਜੀਪੀ ਲੱਗਦਾ। ਉਦੋਂ ਤੱਕ ਬਹੁਤ ਵੱਡੇ ਆਗੂ ਜਿਹੜੇ ਸੀ ਕੌਮ ਨੇ ਗਵਾ ਲਏ, ਆਪਦੀ ਧੜੇਬੰਦੀ ਦਾ ਸ਼ਿਕਾਰ। ਇਹਦੇ 'ਚ ਕੋਈ ਸਟੇਟ ਦਾ ਰੋਲ ਨਹੀਂ ਕੋਈ ਇਹਦੇ ਵਿੱਚ। ਜੇ ਅਸੀਂ ਹਰ ਗੱਲ ਸਟੇਟ ਤੇ ਮੜੀ ਜਾਈਏ, ਡੀਪ ਸਟੇਟ ਤੇ ਮੜੀ ਜਾਈਏ। ਹੁਣ ਪੰਜ ਮਈ ਉੱਨੀ ਸੌ ਛਿਆਸੀ ਨੂੰ ਗੁਰਦੁਆਰਾ ਸ਼ਹੀਦਾਂ ਦੇ ਬਾਹਰ ਸੁਖਦੇਵ ਸਿੰਘ ਸਖੀਰਾ ਦਾ ਕਤਲ ਹੁੰਦਾ ਤੇ ਕਤਲ ਕਰਨ ਵਾਲਾ ਕੌਣ ਹੈ, ਕਰਾਉਣ ਵਾਲਾ ਕੌਣ ਹੈ? ਗੁਰਨਾਮ ਸਿੰਘ ਬੰਡਾਲਾ, ਜਿਹੜਾ ਹੁਣ ਇੱਕ ਗ੍ਰੰਥੀ ਸਾਹਿਬ ਦੇ ਕਤਲ ਦੇ ਵਿੱਚ ਉਮਰਾ ਨੰਗਲ ਸਾਹਿਬ ਨੂੰ ਜਿਹੜੀ ਉਹ ਪਰਚਾ ਦਰਜ ਹੋਇਆ, ਉਹ ਅਸਲਾ ਕਿੱਥੋਂ ਆਇਆ, ਇਹਦੀ ਪਹਿਚਾਣ ਕਿਉਂ ਛਪਾਈ ਗਈ? ਗੁਰਨਾਮ ਸਿੰਘ ਬੰਡਾਲੇ ਦੀ ਥਾਂ ਤੇ ਹੋਰ ਮੁੰਡਾ ਮਾਰ ਕੇ ਗੁਰਨਾਮ ਸਿੰਘ ਬੰਡਾਲੇ ਨੂੰ ਮਰਿਆ ਦਿਖਾਇਆ ਗਿਆ। ਫਿਰ ਮੰਨੋ ਨਾ ਜਾਂ ਤਾਂ ਇਹ ਸਟੇਟ ਦੇ ਸੀ, ਫਿਰ ਇਹ ਬੈਠੇ ਕਿੱਥੇ ਸੀ? ਇਹ ਬਾਬਾ ਠਾਕਰ ਸਿੰਘ ਦੇ ਖੱਬੇ ਪਾਸੇ ਬੈਠੇ ਸੀ, ਮਰਨ ਵਾਲਾ ਸੱਜੇ ਪਾਸੇ ਬੈਠਾ। ਤੇ ਬਾਬਾ ਠਾਕਰ ਸਿੰਘ ਤਾਂ ਇਹ ਨਹੀਂ ਭਾਂਪ ਸਕਿਆ ਵੀ ਆਹ ਮੇਰੇ ਆ ਕਿ ਆਹ ਮੇਰੇ ਆ।
ਹੁਣ ਜੇ ਉਸ ਵੇਲੇ ਭਾਈ ਹਰਮੰਦਰ ਸਿੰਘ ਸੰਧੂ ਨੂੰ ਇਹ ਜ਼ਿੰਮੇਵਾਰੀ ਦੇ ਦਿੰਦੇ ਤੇ ਸ਼ਾਇਦ ਸਾਡੀ ਇੰਨਾ ਕਤਲੇਆਮ ਨੌਜਵਾਨੀ ਦਾ ਨਾ ਹੁੰਦਾ, ਅਸੀਂ ਸੰਭਲ ਜਾਂਦੇ। ਕਾਰਨ ਇਹ ਸੀ ਨਾ ਵੀ ਨਾਲ ਤੇ ਬਰਦਾਸ਼ਤ ਨਹੀਂ ਕਰ ਰਹੇ। ਫਿਰ ਜਿੱਥੇ ਆਪਣੇ ਆਪ ਨੂੰ ਖੜਾ ਕਰਨਾ ਹੁੰਦਾ ਦੋ ਆਗੂਆਂ ਦੇ ਵਿੱਚੋਂ, ਫਿਰ ਇੱਕ ਨੂੰ ਤਾਂ ਮਰਨਾ ਹੀ ਪੈਣਾ ਫਿਰ ਵਿੱਚੋਂ। ਫਿਰ ਹਰਮੰਦਰ ਸਿੰਘ ਸੰਧੂ ਵੀ ਪਾਸੇ ਹਟਾਤਾ। ਸੁਖਦੇਵ ਸਿੰਘ ਸਖੀਰੇ ਦੇ ਕਤਲ ਤੋਂ ਬਾਅਦ ਹਰਮੰਦਰ ਸਿੰਘ ਸੰਧੂ ਦਾ ਦੂਜਾ ਵੱਡਾ ਕਤਲ ਸੀ, ਜਿਹੜੇ ਸੰਤਾਂ ਦੇ ਅੱਤ ਕਰੀਬੀਆਂ ਦੇ ਵਿੱਚੋਂ ਸੀ। ਤੇ ਹੁਣ ਹਰਮੰਦਰ ਸਿੰਘ ਸੰਧੂ ਦਾ ਕਤਲ ਕਰਨ ਵਾਲੇ ਕੌਣ ਹੈ? ਸਾਰਾ ਪਰਮਜੀਤ ਸਿੰਘ ਪੰਜਵੜ ਦਾ ਗਰੁੱਪ। ਤੇ ਉਪਕਾਰ ਸਿੰਘ ਸੰਧੂ ਜਿਉਂਦਾ ਜਾਗਦਾ ਬੈਠਾ, ਭਾਈ ਹਰਮੰਦਰ ਸਿੰਘ ਸੰਧੂ ਦਾ ਭਰਾ। ਪਿੱਟੇ ਜਾ ਕੇ ਬਾਬਾ ਠਾਕਰ ਸਿੰਘ ਕੋਲੇ, ਜੀ ਹੁਣ ਤਾਂ ਸੱਚ ਦੱਸ ਦਿਓ, ਹੁਣ ਤਾਂ ਸਾਰਾ ਕੁਝ ਹੀ ਉੱਜੜ ਗਿਆ, ਸਖੀਰਾ ਵੀ ਮਾਰਤਾ, ਇਹ ਵੀ ਮਾਰਤਾ। ਫਿਰ ਬਾਬਾ ਠਾਕਰ ਸਿੰਘ ਨੇ ਥੋੜਾ ਜਿਹਾ ਮੂੰਹ ਖੋਲ੍ਹਿਆ ਵੀ ਭਾਈ ਮਨਜੀਤ ਸਿੰਘ ਨਾਲ ਗੱਲ ਕਰੋ, ਮੈਨੂੰ ਨਹੀਂ ਸੀ ਉਹ ਟਿਕਣ ਦਿੰਦਾ, ਵੀ ਜੇ ਉਹ ਛੱਬੀ ਜਨਵਰੀ ਨੂੰ ਖਾਲਸਾ ਪੰਚਾਇਤਾਂ ਦਾ ਐਲਾਨ ਕਰ ਗਿਆ ਤੇ ਸਾਡੇ ਪੱਲੇ ਹੀ ਕੱਖ ਨਹੀਂ ਰਹਿਣਾ। ਹਾਲਾਂਕਿ ਪੰਜਵੜ ਗਰੁੱਪ ਵੀ ਇਹ ਕੰਮ ਕਰਨ ਨੂੰ ਨਹੀਂ ਸੀ ਤਿਆਰ। ਹੁਣ ਗੁਰਨਾਮ ਸਿੰਘ ਵਡਾਲਾ ਕੌਣ ਆ ਦੋਸਤੋ, ਤੇ ਪੰਜਵੜ ਗਰੁੱਪ ਕੌਣ ਆ? ਅੱਜ ਵੀ ਅਸੀਂ ਇਸੇ ਦੁਚਿੱਤੀ 'ਚ ਪਏ ਹੋਏ ਆ। ਅਸੀਂ ਹਰਮੰਦਰ ਸਿੰਘ ਸੰਧੂ ਦੀ ਬਰਸੀ ਤੇ ਵੀ ਜਾ ਕੇ ਇਹੀ ਰੋ ਪਿੱਟਦੇ ਆ, ਤੇ ਜਦੋਂ ਪੰਜਵੜ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਉੱਥੇ ਵੀ ਅਸੀਂ ਇਹੀ ਕੁਛ ਹੀ ਪਿੱਟਦੇ ਆ। ਬਹਿ ਕੇ ਚਰਚਾ ਤਾਂ ਕਰ ਲਓ ਵੀ ਧਿਰ ਕਿਹੜੀ ਸਹੀ ਸੀ, ਕਿਹੜੀ ਗਲਤ ਸੀ। ਕਾਂਗਰਸੀ ਅਤੇ ਅਕਾਲੀ ਲੀਡਰਾਂ ਦੇ ਵਿੱਚੋਂ ਬਹੁਤਾਤ ਜਿਹੜੇ ਸੀਗੇ KPS ਗਿੱਲ ਦੇ ਮੁਖਬਰ ਸੀ। ਉਹਦੇ ਭਰਾ ਦਾ ਇਹ ਕਹਿਣਾ ਕਿ ਮੈਨੂੰ ਅਕਾਲੀ ਲੀਡਰਾਂ ਨੇ ਕਿਹਾ ਵੀ ਅਸੀਂ ਤਾਂ ਉਹਦੇ ਬਚਾਏ ਹੋਏ ਬਚੇ ਹਾਂ। ਉਹਨਾਂ ਚੋਂ ਕੌਣ ਸੀ? ਜਿਸ ਦਿਨ ਭਾਈ ਗੁਰਦੇਵ ਸਿੰਘ ਕੌਂਕੇ ਦੀ ਸ਼ਹੀਦੀ ਹੁੰਦੀ ਹੈ ਤੇ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ KPS ਗਿੱਲ ਦੀ ਕੋਠੀ 'ਚ ਗਵਾਹੀ ਭਰਦੀ ਹੈ ਕਿ ਦਾਲ ਸਾਰੀ ਕਾਲੀ ਸੀ। ਭਾਈ ਗੁਰਦੇਵ ਸਿੰਘ ਕੌਂਕੇ ਦਾ ਖਤਰਾ ਕਿਹਨੂੰ ਸੀ, ਕਿਹੜਾ ਬੰਦਾ ਫਿਰ ਉਹਨਾਂ ਦੀ ਸੀਟ ਤੇ ਸਥਾਪਿਤ ਕੀਤਾ ਗਿਆ, ਇਹਦੇ ਛੇ ਸੱਤ ਐਪੀਸੋਡ ਕਰਨੇ ਪੈਣਗੇ। ਮੇਰਾ ਧਰਮ ਆ ਤੁਹਾਨੂੰ ਸੱਚ ਦੱਸਣਾ। ਮੈਨੂੰ ਕੋਈ ਨਾ ਲੀਡਰਸ਼ਿਪ ਦੀ ਭੁੱਖ ਹੈ, ਨਾ ਮੈਨੂੰ ਕੋਈ ਸ਼ੋਹਰਤ ਦੀ ਭੁੱਖ ਹੈ। ਉਹ ਚੀਜ਼ਾਂ ਛੱਡ ਆਏ ਪਿੱਛੇ, ਜਿੰਨੀ ਕਿ ਸਾਡੀ ਔਕਾਤ ਸੀ ਉਹਦੇ ਮੁਤਾਬਕ ਬਥੇਰੀ ਸ਼ੋਹਰਤ ਪਹਿਲਾਂ ਹੀ ਖੱਟ ਲਈ। ਕਾਰਨ ਕੀ ਆ, ਜ਼ਿੰਦਗੀ ਦਾ ਕੋਈ ਪਤਾ ਨਹੀਂ, ਜਿਹੜਾ ਰਾਹ ਇਹ ਫੜ ਲਿਆ ਇਹਦੇ 'ਚ ਕੋਈ ਪਤਾ ਨਹੀਂ ਕਿਸ ਮੋੜ ਤੇ ਕਦੋਂ ਸ਼ਾਮ ਪੈ ਜਾਏ। ਤੁਹਾਡਾ ਕੰਮ ਮੈਨੂੰ ਫਿਰ ਬਚਾਉਣਾ ਤੇ ਸਾਂਭਣਾ, ਜਿਹੜੇ ਪੰਥ ਦਾ ਦਰਦ ਰੱਖਦੇ ਹੋ। ਇਹਨਾਂ ਬੁੱਚੜਾਂ ਨੂੰ ਨੰਗੇ ਕਰ ਰਹੇ ਹਾਂ ਇਸੇ ਕਰਕੇ। ਅੱਜ ਚਰਚਾ ਛਿੜੀ ਹੈ ਨਾ, ਕੌਣ ਕਿਹਦਾ ਸੁਪ ਸੁਪਰ ਕੌਪ ਆ ਤੇ ਕਿਹਦਾ ਬੁੱਚੜ ਆ।
ਸੁਖਦੇਵ ਸਿੰਘ ਸਖੀਰੇ ਦੇ ਕਤਲ ਤੋਂ ਸ਼ੁਰੂ ਹੋਈ ਲੜੀ। ਹੁਣ ਜਿਹੜੇ ਇਹ ਨਾਂ ਵਿੱਚ ਹੈ, ਜਿਹੜੀ ਸੁਖਦੇਵ ਸਿੰਘ ਸਖੀਰੇ ਨੇ ਕਮੇਟੀ ਬਣਾਈ ਉਸ ਵੇਲੇ, ਉਹਨਾਂ ਦੇ ਵਿੱਚ ਭਾਈ ਸੁਖਦੇਵ ਸਿੰਘ ਸਖੀਰੇ ਦੇ ਨਾਲ ਜੂਨ ਉੱਨੀ ਸੌ ਚੁਰਾਸੀ ਤੋਂ ਬਾਅਦ ਭਾਈ ਸੁਖਦੇਵ ਸਿੰਘ ਸਖੀਰੇ ਨੇ ਰੂਪੋਸ਼ ਹੋਣ ਤੋਂ ਬਾਅਦ ਬਾਬਾ ਗੁਰਬਚਨ ਸਿੰਘ ਮਾਨੋਚਾਲ, ਭਾਈ ਨੋਕ ਸਿੰਘ, ਭਾਈ ਮਨਵੀਰ ਸਿੰਘ ਚਹੇੜੂ, ਭਾਈ ਤਰਸੇਮ ਸਿੰਘ ਕੁਹਾੜ, ਗਿਆਨੀ ਰੂੜ ਸਿੰਘ, ਭਾਈ ਸੁਖਦੇਵ ਸਿੰਘ ਚੱਬਾ, ਭਾਈ ਧੰਨਾ ਸਿੰਘ, ਭਾਈ ਅਵਤਾਰ ਸਿੰਘ ਬ੍ਰਹਮਾ, ਭਾਈ ਦੁਰਗਾ ਸਿੰਘ ਆਰਫਕੇ, ਕੁਲਦੀਪ ਸਿੰਘ ਮੁੱਛਲ, ਭਾਈ ਗੁਰਦੇਵ ਸਿੰਘ ਉਸਮਾਨ ਵਾਲਾ, ਅਨੇਕਾਂ ਸਿੰਘਾਂ ਨੂੰ ਇਕੱਤਰ ਕਰਕੇ ਆਜ਼ਾਦ ਸਿੱਖ ਰਾਜ ਦੀ ਸਥਾਪਨਾ ਲਈ ਲਾਮਬੰਦ ਕੀਤਾ। ਇਹ ਸੀ ਉਹਦੀ ਪਹਿਲੀ ਪ੍ਰਾਪਤੀ। ਟਕਸਾਲ ਅਤੇ ਫੈਡਰੇਸ਼ਨ ਇੱਕ ਜਦੋਂ ਇਕੱਠੇ ਸੀ, ਉਮੀਦ ਵੀ ਸੀ। ਉਸ ਤੋਂ ਅੱਗੇ ਸਿਆਸੀ ਮੁਹਾਜ਼ ਵਾਸਤੇ ਲੌਂਗੋਵਾਲ, ਬਾਦਲ, ਟੌਹੜਾ, ਤਲਵੰਡੀ, ਬਰਨਾਲਾ ਜਿਹੇ ਕੌਮ ਦੇ ਵਿਕਾਊ ਲੀਡਰਾਂ ਤੇ ਸਿੱਖ ਕੌਮ ਦਾ ਖਹਿੜਾ ਛਡਾਉਣ ਲਈ ਨਵੇਂ ਸਿਆਸੀ ਮੁਹਾਜ਼ ਸੰਯੁਕਤ ਅਕਾਲੀ ਦਲ ਦੀ ਸਥਾਪਨਾ ਕਰਾਈ, ਜਿਸ ਦਾ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਬਣਾਇਆ ਤੇ ਐਕਟਿੰਗ ਪ੍ਰਧਾਨ ਬਾਪੂ ਜੋਗਿੰਦਰ ਸਿੰਘ ਜੀ ਖਾਲਸਾ ਰੋਡੇ, ਪਿਤਾ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਬਣਾਇਆ ਗਿਆ। ਉਹਨਾਂ ਵਿੱਚ ਸਿਰਕੱਢ ਆਗੂ ਸਨ ਉਜਾਗਰ ਸਿੰਘ ਸੇਖਵਾਂ, ਰਣਜੀਤ ਸਿੰਘ ਬ੍ਰਹਮਪੁਰਾ, ਬਾਪੂ ਸੂਰਤ ਸਿੰਘ ਖਾਲਸਾ ਜਿਹੜੇ ਪਿੱਛੇ ਜੇ ਸੁਰਗਵਾਸ ਹੋ ਗਏ, ਭੁੱਖ ਹੜਤਾਲ ਸੀ, ਚਰਨਜੀਤ ਸਿੰਘ ਵਾਲੀਆ, ਜਗਜੀਤ ਸਿੰਘ ਰੋਡੇ ਸੰਤਾਂ ਦੇ ਜਿਹੜੇ ਭਰਾ ਸੀ, ਜਿਨ੍ਹਾਂ ਦੀ ਵੀ ਰਹੱਸਮਈ ਹਾਲਤ 'ਚ ਮੌਤ ਹੋਈ। ਹੁਣ ਸੰਤ ਜਰਨੈਲ ਸਿੰਘ ਦੇ ਭਰਾ ਭਾਈ ਜਗਜੀਤ ਸਿੰਘ ਰੋਡੇ ਨੂੰ ਕੌਣ ਘਰੋਂ ਲੈ ਕੇ ਗਿਆ? ਭਾਈ ਧਿਆਨ ਸਿੰਘ ਮੰਡ ਦਾ ਭਰਾ ਹਰਭਜਨ ਸਿੰਘ ਮੰਡ। ਉਸ ਤੋਂ ਬਾਅਦ ਉਹਨਾਂ ਦੀ ਰੇਲਵੇ ਟਰੈਕ ਤੋਂ ਡੈੱਡ ਬੋਡੀ ਲੱਭਦੀ ਆ। ਜਗਜੀਤ ਸਿੰਘ ਰੋਡੇ, ਜਥੇਦਾਰ ਜਗਦੇਵ ਸਿੰਘ ਖੁੱਡੀਆਂ ਐਮਪੀ। ਹੁਣ ਜਗਦੇਵ ਸਿੰਘ ਖੁੱਡੀਆਂ ਜੀ ਦੇ ਕਾਤਲ ਕੌਣ ਹੈ, ਉਹਦੇ ਪਿੱਛੇ ਕੌਣ ਸੀ, ਸਭ ਨੂੰ ਪਤਾ ਹੈ, ਪਰਿਵਾਰ ਨੂੰ ਵੀ ਪਤਾ ਹੈ, ਪਿੱਛੇ KPS ਗਿੱਲ ਸੀ। ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਮਨਜੀਤ ਸਿੰਘ ਅਤੇ ਜਨਰਲ ਸਕੱਤਰ ਹਰਮੰਦਰ ਸਿੰਘ ਸੰਧੂ, ਜਿਹੜੇ ਕਿ ਜੋਧਪੁਰ ਜੇਲ੍ਹ ਵਿੱਚ ਬੰਦ ਹਨ। ਹੁਣ ਮਨਜੀਤ ਸਿੰਘ ਸੰਧੂ ਅੱਜ ਖੜਾ ਹੈ ਤੇ ਭਾਈ ਹਰਮੰਦਰ ਸਿੰਘ ਸੰਧੂ ਕਿੱਥੇ ਹੈ? ਇਹਨਾਂ ਦੇ ਵਿੱਚੋਂ ਭਾਈ ਜਗਜੀਤ ਸਿੰਘ ਰੋਡੇ, ਜਗਦੇਵ ਸਿੰਘ ਜੀ ਖੁੱਡੀਆਂ, ਬਾਕੀ ਸਾਰਾ ਜਿਹੜੇ ਉੱਪਰਲਾ ਗਰੁੱਪ ਤਕਰੀਬਨ ਸ਼ਹੀਦੀਆਂ ਪਾ ਗਏ। ਕੌਮ ਦੇ ਵਫਾਦਾਰ ਸੀ ਨਾ। ਹੁਣ ਇਹਨਾਂ ਚੋਂ ਰਣਜੀਤ ਸਿੰਘ ਬ੍ਰਹਮਪੁਰਾ, ਉਜਾਗਰ ਸਿੰਘ ਸੇਖਵਾਂ ਤੇ ਭਾਈ ਮਨਜੀਤ ਸਿੰਘ ਕਿੱਥੇ ਬੈਠੇ? ਬਾਦਲ ਦੀ ਛਤਰੀ ਤੇ। ਬਾਦਲ ਦੀ ਛਤਰੀ ਤੇ ਕਿਉਂ ਬੈਠੇ? ਜਿਹੜੀ ਗੱਲ ਮੈਂ ਪਹਿਲਾਂ ਕਹਿ ਕੇ ਹਟਿਆ, ਜਿਹੜੇ KPS ਗਿੱਲ ਇਹਨਾਂ ਦਾ ਜਿਹਨਾਂ ਦਾ ਸੁਪਰ ਕਾਪ ਸੀ। ਹੁਣ ਉਦੋਂ ਅੱਗੇ ਜਿਹੜੀ ਅਗਲੀ ਟੀਮ ਸੀ ਪੰਜ ਮੈਂਬਰੀ ਕਮੇਟੀ, ਉਹਦੇ ਵਿੱਚ ਦੇਖੋ ਤੁਸੀਂ, ਫੈਡਰੇਸ਼ਨ ਨੂੰ ਪੈਰਾਂ ਸਿਰ ਕਰਨ ਲਈ ਪੰਜ ਮੈਂਬਰੀ ਪ੍ਰੈਜ਼ੀਡੀਅਮ ਕਮੇਟੀ ਬਣਾਈ, ਜਿਹਦੇ ਵਿੱਚ ਭਾਈ ਸਤਿੰਦਰ ਸਿੰਘ ਭੋਲਾ, ਭਾਈ ਕੁਲਵਿੰਦਰ ਸਿੰਘ ਜਾਂ ਭਾਈ ਕੁਲਵੰਤ ਸਿੰਘ ਖੁਖਰਾਣਾ ਜਿਹੜੇ ਭਾਈ ਖੰਡੇ ਦੇ ਪਿਤਾ ਜੀ ਸੀ, ਭਾਈ ਸੁਖਵੰਤ ਸਿੰਘ ਅੱਕਾਂ ਵਾਲੀ, ਭਾਈ ਚਮਕੌਰ ਸਿੰਘ ਰੋਡੇ।
ਇਹ ਤੁਸੀਂ ਪੜ੍ਹ ਵੀ ਲਿਓ। ਹੁਣ ਭੋਲੇ ਨੂੰ ਕਤਲ ਕਿਹਨੇ ਕੀਤਾ? ਸਰਦਾਰ ਚਮਕੌਰ ਸਿੰਘ ਰੋਡੇ ਨੂੰ ਕਤਲ ਕਿਹਨੇ ਕੀਤਾ? ਜਗਜੀਤ ਸਿੰਘ ਰੋਡੇ ਦਾ ਕਾਤਲ ਕੌਣ ਹੈ? ਫੈਡਰੇਸ਼ਨ ਦੇ ਜਿੰਨੇ ਇਹ ਸਿਰਕੱਢ ਆਗੂ ਨੌਜਵਾਨ ਸਨ, ਇਹਨਾਂ ਦੇ ਕਾਤਲ ਕੌਣ ਸੀ? ਜਿਹੜੇ ਭਾਈ ਹਰਮੰਦਰ ਸਿੰਘ ਸੰਧੂ ਦੇ ਕਾਤਲ ਸਨ। ਹੁਣ ਮੰਨੋ ਫਿਰ ਇਹ ਬੰਦੇ ਸਟੇਟ ਦੇ ਆ, ਜਿਨ੍ਹਾਂ ਨੇ ਬਾਅਦ ਚ ਰਾਜ ਭਾਗ ਦੇ ਵਿੱਚ ਵੀ ਹਿੱਸਾ ਲਿਆ। ਉਸ ਤੋਂ ਅਗਲੀ ਜਿਹੜੀ ਕੜੀ ਸ਼ੁਰੂ ਹੁੰਦੀ ਆ, ਬੇਅੰਤ ਸਿੰਘ ਦੀ ਸਰਕਾਰ ਬਣਨੀ ਤੇ ਇਹਨਾਂ ਨੇ ਬਾਈਕਾਟ ਕਰਨਾ। ਬਾਈਕਾਟ ਕਰਨ ਵਾਲਿਆਂ ਦੇ ਵਿੱਚ ਪਹਿਲਾ ਸਭ ਤੋਂ ਆਗੂ ਹੈ ਜਿਹੜਾ ਭਾਈ ਮਨਜੀਤ ਸਿੰਘ ਹੈ, ਜਿਹਨੇ ਬਾਬਾ ਮਾਨੋ ਚਾਹਲ ਨੂੰ ਸੁਖਦੇਵ ਸਿੰਘ ਸਕੀਰੇ ਨੇ ਜਥੇਦਾਰ ਐਲਾਨਿਆ। ਉਸ ਤੋਂ ਬਾਅਦ ਐਕਟਿੰਗ ਕੰਮ ਕਰਦੇ ਸੀ ਭਾਈ ਗੁਰਦੇਵ ਸਿੰਘ ਕੌਂਕੇ, ਜੋ ਉਹਨਾਂ ਦਾ ਹਸ਼ਰ ਹੋਇਆ ਆਪਣੀਆਂ ਪਿਛਲੀਆਂ ਵੀਡੀਓ 'ਚ ਤੁਹਾਨੂੰ ਦੱਸ ਚੁੱਕੇ ਹਾਂ। ਭਾਈ ਮਨਜੀਤ ਸਿੰਘ ਦੇ ਨਾਲ ਵਿਰਸਾ ਸਿੰਘ ਬਲਟੋਹਾ, ਬਾਕੀ ਜਿਹੜਾ ਸਾਰਾ ਧੜਿਆ ਜਿਹੜੇ ਉੱਪਰ ਮੈਂ ਨਾਂ ਲੈ ਕੇ ਗਿਆ, ਜਿਨ੍ਹਾਂ ਦਾ ਜਿਨ੍ਹਾਂ ਦੇ ਕਰਕੇ ਇਹਨਾਂ ਇਹਨਾਂ ਵਿਕਾਊ ਲੀਡਰਾਂ ਕਰਕੇ ਸੰਯੁਕਤ ਜਿਹੜਾ ਅਕਾਲੀ ਦਲ ਖੜਾ ਕੀਤਾ ਗਿਆ ਸੀ। ਇਹ ਸਾਰੀ ਧਿਰ ਬਾਈਕਾਟ ਕਰਾਉਣ ਦੇ ਵਿੱਚ ਮੋਹਰੀ ਸੀ। ਉਸ ਤੋਂ ਬਾਅਦ ਜਿਹੜਾ ਘਾਣ ਹੋਇਆ ਕੌਮ ਦਾ, ਉੱਥੋਂ ਸ਼ੁਰੂ ਹੋਏ ਕਤਲ ਜਗਦੇਵ ਸਿੰਘ ਖੁੱਡੀਆਂ ਤੋਂ ਸ਼ੁਰੂ ਹੋਏ ਤੇ ਭਾਈ ਗੁਰਦੇਵ ਸਿੰਘ ਕੌਂਕੇ ਤੇ ਜਸਵੰਤ ਸਿੰਘ ਖਾਲੜਾ ਤੇ ਆ ਕੇ ਰੁਕੇ। ਹੁਣ ਜਿਹੜੀ ਧਿਰ ਉਦੋਂ ਬਾਅਦ ਕੁਰਸੀਆਂ ਤੇ ਬੈਠੀ ਤੇ ਉਹਨਾਂ ਨੇ ਤਾਂ ਕਹਿਣਾ ਹੀ ਆ ਨਾ ਅਸੀਂ ਤਾਂ KPS ਗਿੱਲ ਦੇ ਬਚਾਏ ਆ। ਤੇ ਜਿਹੜੇ ਕਲਾਕਾਰ ਉਹਨੂੰ ਬਾਪੂ ਕਹਿੰਦੇ ਸੀ, ਮੈਂ ਕਹਿੰਦਾ ਵੀ ਸ਼ਰਮ ਆਉਂਦੀ ਆ, ਮੈਂ ਇੱਕ ਪੁਲਿਸ ਵਾਲਾ ਹੋ ਕੇ ਯਾਰ ਇਸ ਚੀਜ਼ ਨੂੰ ਅੱਜ ਵੀ ਇਹ ਦਰਦ ਨੂੰ ਆਪਦੇ ਵਿੱਚ ਸਮੇਟੀ ਬੈਠਾ। ਤੇ ਇੱਥੇ ਉਹ ਬੇਸ਼ਰਮ ਲੋਕ ਜਿਹੜੇ ਭਾਈ ਗੁਰਦੇਵ ਸਿੰਘ ਕੌਂਕੇ ਦੇ ਡੇਢ ਸਾਲ ਕਤਲ ਤੋਂ ਬਾਅਦ ਪ੍ਰੋਫੈਸਰ ਮੋਹਨ ਸਿੰਘ ਦਾ ਮੇਲਾ ਜਦੋਂ ਲੁਧਿਆਣੇ ਮਨਾਇਆ ਜਾਂਦਾ, ਤੇ ਜਿਹੜੇ ਉਸ ਵੇਲੇ ਰੋਂਦੇ ਸੀ, ਹੰਝੂ ਕੇਰਦੇ ਸੀ ਵੀ ਜਥੇਦਾਰ ਜੀ ਦੀ ਸ਼ਹੀਦੀ ਤੇ, ਤੇ ਉਹੀ ਲੋਕ ਉੱਥੇ ਪਊਆ ਪਊਆ ਪੀ ਕੇ ਤੇਰੀ ਟਿੱਲੇ ਤੋਂ ਸੂਰਤ ਦੀਂਦੀ ਆ ਹੀਰ ਦੇ ਉੱਤੇ ਝੂਮਦੇ ਦੇਖੇ ਮੈਂ ਯਾਰ। ਸਾਡੇ ਚੋਂ ਇਹ ਗੰਦ ਤੁਹਾਨੂੰ ਚੁਣਨਾ ਪਊਗਾ। ਸੰਯੁਕਤ ਅਕਾਲੀ ਦਲ ਤੋਂ ਅਕਾਲੀ ਦਲ ਵਾਰਸ ਤੱਕ ਅਗਲੀ ਵੀਡੀਓ 'ਚ ਡੱਕਾ ਡੱਕਾ ਫਰੋਲ ਕੇ ਤੁਹਾਡੇ ਅੱਗੇ ਰੱਖੂੰ, ਕਿਉਂਕਿ ਇਹਦੇ ਐਪੀਸੋਡ ਦੋ ਤਿੰਨ ਕਰਨੇ ਪੈਣਗੇ, ਵੀਡੀਓ ਬਾਹਲੀ ਲੰਬੀ ਨਾ ਹੋ ਜੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਇਹਦਾ ਆਪਾਂ ਨਾਂ ਇਹੀ ਟਾਈਟਲ ਦਾ ਰੱਖਾਂਗੇ ਵੀ ਬਾਕੀ ਸਟੇਟਾਂ 'ਚ ਫੇਲ ਹੋਇਆ ਸੁਪਰ ਕੌਪ, ਫੇਲੀਅਰ ਅਫਸਰ, ਕਰੈਕਟਰ ਦਾ ਮਾੜਾ, ਇਹਨੂੰ ਪੁਲਿਸ ਮਹਿਕਮੇ ਦੇ ਵਿੱਚ ਚੀਕਾਂ ਵਾਲਾ ਬਾਬਾ ਕਹਿੰਦੇ ਸੀ। ਉਹਦੇ ਤੇ ਆਪਾਂ ਅਗਲੀ ਵੀਡੀਓ ਦੇਖਣਾ ਪੰਜਾਬ 'ਚ ਕਾਮਯਾਬ ਕਿਉਂ ਹੋਇਆ। ਇਹਦੇ ਜਿੰਨੇ ਐਪੀਸੋਡ ਕਰਨੇ ਪਏ ਕਰਾਂਗੇ, ਤੇ ਮੇਰਾ ਸਾਥ ਦਿਓ ਪਲੀਜ਼। ਜਿੱਦਣ ਮੇਰੀ ਤੁਹਾਨੂੰ ਕਿਸੇ ਕਹਿਣੀ ਕਰਨੀ ਤੇ ਸ਼ੱਕ ਹੋਇਆ ਨਾ, ਮੈਨੂੰ ਖੜਾ ਕਰ ਲਿਓ ਚੌਂਕ 'ਚ। ਮੇਰਾ ਗੁਨਾਹ ਇਹ ਆ, ਜਿਹੜੇ ਬਹਿਬਲ ਆ ਮੋਰਚੇ ਤੇ ਬਣੇ ਆਗੂ ਬੈਠੇ, ਜਿੰਨੇ ਧੋਖੇ ਉਹਨਾਂ ਨੇ ਕੀਤੇ ਮੈਂ ਤੁਹਾਡੇ ਅੱਗੇ ਰੱਖਤੇ। ਉਹਨਾਂ ਨੇ ਸਾਨੂੰ ਭੰਡਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਸਾਹਿਬ ਬੜੇ ਬੜੇ ਬੇਅੰਤ ਆ, ਸੱਚ ਨੂੰ ਆਂਚ ਨਹੀਂ ਆਉਣ ਦਿੰਦੇ ਉਹ। ਠੀਕ ਆ, ਮੈਨੂੰ ਬਹੁਤ ਗਾਲਾਂ ਤੁਸੀਂ ਕਮੈਂਟਾਂ 'ਚ ਕੱਢੀਆਂ ਉਸ ਵੇਲੇ, ਮੈਂ ਉਹ ਝੋਲੀ 'ਚ ਪਵਾ ਲਈਆਂ ਯਾਰ, ਮੈਂ ਆਪਦੇ ਰਾਹ ਤੇ ਤੁਰਿਆ ਜਾਂਦਾ।
ਤੇ ਮੇਰਾ ਸਾਥ ਦਿਓ, ਮੇਰੀ ਬਾਂਹ ਫੜੋ। ਮੈਂ ਕਹਿੰਦਾ ਮੈਨੂੰ ਕਿਸੇ ਚੀਜ਼ ਦੀ ਭੁੱਖ ਨਹੀਂ। ਮੈਂ ਕਹਿੰਦਾ ਇਹਨਾਂ ਚੀਜ਼ਾਂ ਨੂੰ ਤੁਸੀਂ ਵਿਚਾਰ ਹੀ ਲਓ ਬਹਿ ਕੇ ਤੇ ਕੌਮ ਦੀ ਨੌਜਵਾਨੀ ਦਾ ਮੂੰਹ ਸਿਰ ਬਣ ਜੂ, ਕੌਮ ਦੀ ਨੌਜਵਾਨੀ ਕਿਸੇ ਕੌਮ ਦੇ ਕੰਮ ਜੋਗੀ ਹੋਊਗੀ। ਅੱਜ ਸਾਨੂੰ ਆਹ ਵਰਤਣ ਦੀ ਲੋੜ ਹੈ ਕਿ ਨੌਜਵਾਨੋ, ਜਿਹੜਾ ਪਿਛਲਾ ਜਿਹੜਾ ਧੋਖੇ ਦਾ ਤੁਹਾਡਾ ਇਤਿਹਾਸ ਆ, ਤੁਹਾਡੇ ਅੱਗੇ ਰੱਖਣਾ ਸਾਡਾ ਫਰਜ਼ ਹੈ, ਕਿਉਂਕਿ ਮੈਂ ਦੋਨੇ ਚੀਜ਼ਾਂ ਹੀ ਦੇਖੀਆਂ। ਮੈਂ ਜੋ ਕੁਝ ਪੁਲਿਸ ਦੇ ਵਿੱਚ ਵੇਖਿਆ, ਜੋ ਕੁਝ ਉਹ ਤੋਂ ਬਾਹਰ ਇਹਨਾਂ ਲੋਕਾਂ ਦਾ ਵੇਖਿਆ, ਮੈਂ ਤੁਹਾਡੇ ਨਾਲ ਉਹ ਸਾਂਝਾ ਕਰ ਰਿਹਾ।